ਦੇ ਇੰਜਣ ਨਾਲ ਆਪਾਂ ਕਿਸੇ ਵੀ ਟਾਇਰ ਦੇ ਵਿੱਚ ਹਵਾ ਪਾ ਸਕਦੇ ਹਾਂ। ਜੇ ਕਈ ਵਾਰੀ ਆਪਣਾ ਪੈਂਚਰ ਹੋ ਜੇ, ਹੁਣ ਆਪਾਂ desi jugad ਲਾ ਕੇ ਆਪਦਾ ਪੈਂਚਰ ਆਪੇ ਲਾ ਸਕਦੇ ਹਾਂ। ਕਈ ਵਾਰੀ ਹਵਾ ਨਹੀਂ ਹੁੰਦੀ, ਆਪਾਂ motorcycle ਦੇ ਇੰਜਣ ਨਾਲ ਹੀ ਹਵਾ ਪਾ ਸਕਦੇ ਹਾਂ। ਉਹ ਕਿਵੇਂ ਪਾ ਸਕਦੇ ਹਾਂ, ਤੁਹਾਨੂੰ ਆਪਾਂ ਇਸ ਵੀਡੀਓ ਰਾਹੀਂ ਦੱਸ ਰਹੇ ਹਾਂ। ਸਭ ਤੋਂ ਪਹਿਲਾਂ ਕਰਨਾ ਕੀ ਹੈ ਜੀ, ਆਪਣਾ ਜਿਹੜਾ motorcycle ਦਾ ਪਲੱਗ ਹੁੰਦਾ, ਦੇਖੋ ਇਹ ਇੱਕ ਆਪਾਂ ਨੇ ਪਹਿਲਾਂ ਹੀ ਖੋਲ ਕੇ ਰੱਖਿਆ ਹੋਇਆ ਵੈਸੇ।
ਚਾਚਾ ਜੀ, ਚਾਚਾ ਜੀ, ਅੱਛਾ ਮਿਰਚ।
ਤੇ ਆਹ ਦੇਖੋ ਜੀ, ਇੱਕ motorcycle ਦਾ ਪਲੱਗ ਹੈ, ਠੀਕ ਹੈ ਜੀ। ਇਹਨੂੰ ਆਪਾਂ ਪਹਿਲਾਂ ਤਿਆਰ ਕਰਨਾ ਪੈਂਦਾ। ਉਹ ਕਿਵੇਂ ਕਰਨਾ ਪੈਂਦਾ ਜੀ? ਜਿਵੇਂ ਆਹ ਦੇਖੋ, ਆਹ ਇੱਕ motorcycle ਦਾ ਸੇਮ ਪਲੱਗ ਹੈ ਜੀ ਇਹਦੇ ਨਾਲ ਦਾ।
ਜੋਲੀ ਅੱਛਾ।
ਇਹਨੂੰ ਉੱਪਰੋਂ ਆਹ ਚਿੱਟਾ ਚਿੱਟਾ ਜਿਹਾ ਭੰਨ ਕੇ ਜੀ ਇਹਦੇ ਉੱਤੇ ਸਾਈਕਲ ਦੀ ਟੂਟੀ ਜੜੀ ਗਈ ਹੈ। ਦੇਖੋ ਜੀ, ਇਹਦੇ ਉੱਤੇ ਵੈਲਡਿੰਗ ਕਰਿਆ ਹੋਇਆ ਹੈ। ਇਹਦੇ ਉੱਤੇ ਸਾਈਕਲ ਦੀ ਟੂਟੀ ਜੜੀ ਗਈ ਹੈ। ਇਹਨੂੰ ਸਾਈਕਲ ਦੀ ਟੂਟੀ ਨੂੰ ਜੀ ਇਹਦੇ ਵਿੱਚ ਫਿੱਟ ਕਰ ਦਿੱਤਾ ਜਾਂਦਾ। ਜੜ ਬਈ, ਇਹਦੇ ਵਿੱਚ ਪਾ ਦੇ। ਹਾਂ, ਆਹ ਬਾਲ ਹੈ ਜੀ, ਦੇਖੋ ਸਾਈਕਲ ਦਾ ਨਾਰਮਲ ਬਾਲ ਸਾਈਕਲ ਦਾ ਜਿਵੇਂ ਹੁੰਦਾ ਜੀ, ਪਾ ਦੇ ਵਿੱਚ। ਹਾਂ, ਇਹਦੇ ਵਿੱਚ ਜੜ ਦਿਓ ਜੀ ਇਹਨੂੰ ਇਸ ਤਰ੍ਹਾਂ। ਆਹ ਦੇਖੋ ਜੀ, ਫਿੱਟ ਹੋ ਗਿਆ, ਚੂੜੀ ਚੜ ਗਈ ਜੀ। ਦੇਖੋ ਆ ਇਹਦੇ ਨਾਲ ਦਾ ਸੇਮ ਬਾਲ ਜਿਹੜਾ ਆਪਣਾ motorcycle ਦਾ ਪਲੱਗ ਹੁੰਦਾ ਜੀ, ਉਹਨੂੰ ਆ ਬਸ ਭੰਨ ਕੇ ਸਾਈਕਲ ਦੀ ਟੂਟੀ ਵੈਲਡਿੰਗ ਕਰਾ ਲਓ ਇਹਦੇ ਉੱਤੇ। ਇਹ ਆਪਾਂ ਇਹਦੇ ਨਾਲ ਕਿਸੇ ਵੀ ਟਾਈਮ ਕਿਤੇ ਵੀ ਆਪਣਾ motorcycle ਦੀ ਹਵਾ ਨਿਕਲ ਜੇ, ਪੈਂਚਰ ਹੋ ਜੇ, ਇਹ ਰਾਹੀਂ ਪਾ ਸਕਦੇ ਹਾਂ। ਉਸ ਤੋਂ ਬਾਅਦ ਕੀ ਲੋੜ ਪੈਂਦੀ ਜੀ? ਇੱਕ ਸਾਈਕਲ ਦੀ ਟੂਟੀ। ਆਹ ਦੇਖੋ, ਨਾਰਮਲ ਟੂਟੀ ਆ ਇਹ। ਇਹਨੂੰ ਇੱਧਰਲੀ ਸਾਈਡ ਦੇ ਉੱਤੋਂ ਕੱਟ ਲਓ ਜੀ ਮਾੜਾ ਜਿਹਾ ਇਸ ਲੋਟ ਤੇ। ਦੇਖੋ, ਇੱਕ ਪਾਸਾ ਤੇ ਇਹਦਾ ਦੂਸਰਾ ਪਾਸਾ ਜਿਹੜਾ ਆਪਾਂ ਨੇ ਨਾਰਮਲ ਰੱਖਣਾ ਜੀ, ਐਵੇਂ ਸਿੱਧੇ ਹੀ। ਤੇ ਹੁਣ ਕਰਨਾ ਕੀ ਹੈ ਜੀ, ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਆ ਜਿਹਦੇ ਉੱਤੇ ਆਪਾਂ ਨੇ ਸਾਈਕਲ ਦੀ ਟੂਟੀ ਜੜੀ ਤੀ, ਉਹਨੂੰ ਇੰਜਣ ਦੇ ਉੱਤੇ ਇੱਥੇ ਪਲੱਗ ਦੀ ਜਗ੍ਹਾ ਤੇ ਜੜ ਦਿਓ, ਕੱਸ ਦਿਓ।
ਪ੍ਰੋਬਲਮ ਨਹੀਂ, ਵੀਡੀਓ ਕੱਸਦੀ ਕਿਸੇ ਨੂੰ।
ਕੱਸ ਦਿਓ ਜੀ। ਹਾਂ, ਇਹਨੂੰ ਇਸ ਤਰ੍ਹਾਂ ਚਾਬੀ ਨਾਲ ਪੂਰੀ ਤਰ੍ਹਾਂ ਕੱਸ ਦਿਓ ਵੀ ਜੋ ਮਾੜਾ ਜਿਹਾ ਹਵਾ ਨਾ ਮਾਰੇ ਜੀ ਇਹ। ਇਹਦੇ ਨਾਲ ਆਪਾਂ ਜੀ motorcycle ਦੇ ਇੰਜਣ ਨਾਲ ਹੀ ਆਪਣੇ ਟਾਇਰ 'ਚ ਹਵਾ ਪਾ ਸਕਦੇ ਹਾਂ। ਕਈ ਵਾਰੀ ਹਵਾ ਨਿਕਲ ਜੇ, ਪ- ਪੈਂਚਰ ਹੋ ਜੇ motorcycle 'ਚ ਜਾਂ ਕਿਤੇ ਟਾਇਰ 'ਚ ਲਾ ਲਓ ਜੀ। ਦੇਖੋ ਜੀ, ਪਲੱਗ ਕੱਸ ਰਹੇ ਨੇ। ਦੇਖੋ ਜੀ, ਪਲੱਗ ਪੂਰੀ ਤਰ੍ਹਾਂ ਕੱਸਿਆ ਜਾ ਚੁੱਕਿਆ ਹੁਣ। ਇਸ ਤੋਂ ਬਾਅਦ ਅਗਲਾ ਸਟੈਪ ਹੈ ਕੀ ਜੀ? ਦੇਖੋ ਜੀ, ਸਾਈਕਲ ਦੀ ਟੂਟੀ ਵਾਲਾ ਪਲੱਗ ਇਹਦੇ ਉੱਤੇ ਕੱਸਿਆ ਜਾ ਚੁੱਕਿਆ। ਆਹ ਦੇਖੋ ਜੀ, ਹਵਾ ਮਾਰ ਰਿਹਾ, ਮਾੜਾ ਕਿੱਕ ਮਾਰ ਕੇ ਦਿਓ, ਹਵਾ ਆ ਰਹੀ ਹੈ ਜੀ ਇਹਦੇ ਵਿੱਚੋਂ, ਇੰਜਣ ਚੋਂ। ਦੇਖੋ ਜੀ, ਹੱਥ ਲਾ ਕੇ ਪਤਾ ਲੱਗੂਗਾ ਤੁਹਾਨੂੰ। ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਜਿਹੜੀ ਆ ਸਾਈਕਲ ਦੀ ਟੂਟੀ ਵਾਲਾ ਵੱਢਿਆ ਹੋਇਆ ਪਾਸਾ ਜੀ, ਇਹਨੂੰ ਇਹਦੇ ਉੱਪਰ ਸਾਈਕਲ ਦੀ ਟੂਟੀ ਦੇ ਇਸ ਤਰ੍ਹਾਂ ਚੜਾ ਦਿਓ। ਠੀਕ ਹੈ ਜੀ। ਪੰਪ ਦੀ ਜਿਹੜੀ ਆਪਣੀ ਹੁੰਦੀ ਹੈ ਨਾ ਆਹ ਟੂਟੀ, ਦੇਖੋ ਜੀ, ਹਾਂ ਜੀ, ਚੜ ਗਿਆ ਜੀ। ਦੇਖੋ, ਇਹ ਪ੍ਰੋਸੀਜਰ ਹੋ ਗਿਆ। ਆਹ ਟੂਪ ਹੈ ਜੀ ਆਪਣੇ ਲਵੇ, ਬਿਲਕੁਲ ਖਾਲੀ ਟੂਪ। ਦੇਖੋ, ਇਹਦੇ ਵਿੱਚ ਕੋਈ ਹਵਾ ਨਹੀਂ ਜੀ, ਕੋਈ ਕੁਛ ਨਹੀਂ, ਖਾਲੀ ਟੂਬ ਹੈ, ਬਿਲਕੁਲ ਨਵੀਂ ਫਰੈਸ਼। ਠੀਕ ਹੈ ਜੀ। ਹੁਣ ਦੇਖੋ ਜੀ, ਪ੍ਰੋਸੀਜਰ ਕਿਵੇਂ ਚੱਲਦਾ। ਆ ਇਹਦੇ ਉੱਤੇ ਟੂਟੀ ਜੜਤੀ ਜੀ। ਠੀਕ ਹੈ ਜੀ। ਕੋਈ ਚਾਬੀ ਲਾਉਣ ਦੀ ਵੀ ਲੋੜ ਨਹੀਂ motorcycle ਨੂੰ ਜੀ। ਵੈਸੇ ਆਪਾਂ ਇਹਨੂੰ ਫੜ ਕੇ ਆ, ਵੈਸੇ ਟਾਈਮ ਲੱਗ ਸਕਦਾ ਜੀ ਥੋੜਾ ਬਹੁਤ। ਆਹ ਦੇਖੋ ਜੀ, ਪ੍ਰੋਸੀਜਰ ਚੱਲ ਰਿਹਾ, ਟੂਪ 'ਚ ਹਵਾ ਪੈ ਰਹੀ ਹੈ। ਦੇਖੋ ਜੀ, ਆਪਦੇ ਆਪ ਹੀ ਫੁੱਲ ਰਹੀ ਹੈ। ਦੇਖੋ ਜੀ, ਟੂਪ ਬਿਲਕੁਲ ਖਾਲੀ ਸੀਗੀ, ਹਵਾ ਪੈਣ ਲੱਗੀ ਇਹਦੇ ਵਿੱਚ। ਇਹ motorcycle ਦੀ ਟੂਪ ਹੈ ਜੀ। ਇਸ ਤਰ੍ਹਾਂ ਦੇਖੋ ਕਿਵੇਂ ਜੀ ਬਾਜੀ। ਦੇਖੋ ਜੀ, ਆਹ desi jugad ਨਾਲ ਇਹਦੇ ਵਿੱਚ ਹਵਾ ਪੈ ਚੁੱਕੀ ਹੈ ਜੀ ਬਿਲਕੁਲ। ਪਹਿਲਾਂ ਤੁਹਾਨੂੰ ਦਿਖਾਇਆ ਸੀ ਵੀ ਖਾਲੀ ਟੂਪ ਸੀ, ਦੇਖੋ ਹਵਾ ਭਰ ਚੁੱਕੀ ਹੈ। ਇਹਦੇ ਵਿੱਚ ਥੋੜਾ ਟਾਈਮ ਲੱਗ ਸਕਦਾ, ਪਰ ਇਹਦੇ ਨਾਲ ਤੁਸੀਂ ਕਿਤੇ ਵੀ ਆਪਦੇ motorcycle ਦੇ ਵਿੱਚ ਹਵਾ ਪਾ ਸਕਦੇ ਹੋ। ਕਈ ਵਾਰੀ ਪੈਂਚਰ ਹੋ ਜੇ ਜਾਂ ਕੁਝ ਹੋਰ ਹੋ ਜੇ ਜੀ। ਬਾਕੀ ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਜਰੂਰ ਇਹਨੂੰ ਲਾਈਕ ਕਰਿਓ ਜੀ ਵੀਡੀਓ ਨੂੰ, ਤੇ ਬਾਕੀ ਇਹਨੂੰ ਆਪਾਂ ਖੋਲ ਕੇ ਦੁਬਾਰਾ motorcycle ਹੀ ਸਟਾਰਟ ਅਪ ਦਾ ਕਰ ਸਕਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ। ਆ ਬਾਕੀ ਜਿਹੜੇ ਜਿਨ੍ਹਾਂ ਨੇ।